ਵੀ ਜਦੋਂ ਮੈਂ ਲੰਘਦਾ ਕੋਈ ਚੀਕਾਂ ਜਿਹੀਆਂ ਮਾਰਦਾ, ਕੋਈ ਪਰ ਪਰ ਕਰਦਾ, ਕੋਈ ਚਰ ਚਰ ਕਰਦਾ। ਉਹ ਭਾਈ ਮੇਰੇ ਹੱਥ ਬੰਨ੍ਹ ਕੇ ਬੇਨਤੀ, ਮੇਰੇ ਨਾਮ ਮਜ਼ਾਕ ਉਡਾਓ। ਜਦੋਂ ਫਿਰ ਇਹਨੂੰ ਮੈਂ ਕਹਾਂ ਵੀ ਤੁਹਾਡੀ ਕੁੜੀ ਨਾਲ ਮੈਂ ਵਿਆਹ ਕਰਾ ਲਾਂ, ਢਾਈ ਤਿੰਨ ਸੌ ਬੰਦਾ ਬਰਾਤ ਦਾ, ਵੀ ਠੰਡੇ ਠੁੰਡੇ ਮੰਗਾਓ ਭਾਈ। ਤੇ ਜਾਣੀ ਗੱਲ ਆ ਵੀ ਬੰਬੂ ਕਾਟ ਮੈਂ ਉਹ ਲਾਊਂ ਜਿਹੜਾ ਪੜਾਕੇ ਜੇ ਮਾਰ, ਦੂਜੇ ਤੋਂ ਮੈਂ ਲੈਣੇ ਉਹਦਾ ਮੇਰੇ ਕੋਲ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਸ ਸਿੰਘ ਤਪਾ ਮੰਡੀ ਤੋਂ ਭਾਈ ਸਮਾਜ ਸੇਵੀ ਬੋਲਦਾਗਾ। ਤੇ ਜਾਣੀ ਗੱਲ ਇਹ ਆ, ਛਿਆਸੀ ਕੁ ਸਾਲ ਦੀ ਉਮਰ ਹੈ ਮੇਰੀ। ਤੇ ਜਿਹੜੇ ਜਿਹੜੇ ਆਹ ਗੈਸ ਏਜੰਸੀ ਕੋਲੇ, ਢਿੱਲਵਾਂ ਸੜਕ ਤੇ ਗੈਸ ਏਜੰਸੀ ਕੋਲੇ ਲਗਾਉਟ ਜੀ ਬੈਠੀ ਹੁੰਦੀ ਆ, ਇਹ ਦਿਨੇ ਦਿਨ ਤਾਂ ਵਿਹਲੇ ਰਹਿੰਦੇ ਨੇ, ਰਾਤ ਨੂੰ ਕਰਦੇ ਨੇ ਚੋਰੀਆਂ। ਤੇ ਉੱਥੇ ਤੁਰੇ ਜਾਂਦੇ ਨੇ, ਛੇੜਨਾ, ਮ- ਮਜ਼ਾਕ ਕਰਨਾ, ਉਡਾਉਣਾ। ਪਹਿਲਾਂ ਮੈਂ ਵੀਡੀਓ ਬਣਵਾਈ ਸੀ। ਤੇ ਜਦੋਂ ਮੈਂ ਘਰੋਂ ਤੁਰਦਾ ਕਿ ਤਾਂ ਘਰੋਂ ਲਾਚਾਰ ਆ, ਦੁਖੀ ਆ, ਘਰ ਵਾਲੀ ਮੰਜੇ 'ਚ ਪਈ ਆ, ਇੱਕ ਪੋਤੀ ਮਰ ਗਈ ਸੋਲਾਂ ਸਤਾਰਾਂ ਸਾਲਾਂ ਦੀ, ਉਹ ਮੈਨੂੰ ਸਦਮਾ, ਮੈਂ ਰੋਂਦਿਆਂ ਨੂੰ ਦਿਨ ਲੰਘਦਾ ਜੀ, ਆਤਮਾ ਦੁਖੀ ਰਹਿੰਦੀ ਆ। ਤੇ ਜਾਣੀ ਗੱਲ ਇਹ ਆ ਵੀ ਜਦੋਂ ਮੈਂ ਲੰਘਦਾ ਕੋਈ ਚੀਕਾਂ ਜਿਹੀਆਂ ਮਾਰਦਾ, ਕੋਈ ਪਰ ਪਰ ਕਰਦਾ, ਕੋਈ ਚਰ ਚਰ ਕਰਦਾ, ਤੇ ਫਿਰ ਹਾਕਾਂ ਜਿਹੀਆਂ ਮਾਰਨਗੇ ਮਗਰੋਂ, ਤੇ ਜਾਣੀ ਮੇਰਾ ਮਜ਼ਾਕ ਉਡਾਉਂਦੇ ਨੇ ਭਾਈ। ਮੈਂ ਇਹਨੂੰ ਕਹਿੰਦਾ, ਹੱਥ ਬੰਨ੍ਹ ਕੇ ਕਹਤਾ ਕਈ ਵਾਰੀ ਵੀ ਭਾਈ ਮੇਰਾ ਮਜ਼ਾਕ ਨਾ ਉਡਾਓ, ਜੇ ਤੁਸੀਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਓਗੇ, ਰਾਮ ਰਾਮ ਬੁਲਾਓਗੇ, ਤੁਹਾਨੂੰ ਕੋਈ ਰਾਜੀ ਰਹੋ, ਜਿਉਂਦੇ ਰਹੋ ਭਾਈ। ਇਹ ਫੇਰ ਹੱਥ ਬੰਨੇ ਤੋਂ ਨਹੀਂ ਹਟਦੇ। ਜੇ ਨਹੀਂ ਹਟਦੇ ਫਿਰ ਭਾਈ ਮੈਂ ਇਹਨਾਂ ਨੂੰ ਆਇਆ ਕਹਿਣਾ ਵੀ ਜੇ ਨਹੀਂ ਹਟਦੇ ਨਾ ਫਿਰ ਭਾਈ ਉਹ ਤਾਂ ਮੇਰੇ ਦੋ ਵਿਆਹ ਸੁੱਖ ਨਾਲ ਪਹਿਲਾਂ ਵੀ ਹੋਏ ਵੇ ਨਾ, ਵੀ ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਾ ਲੂੰ। ਤੇ ਬਾਹਲਾ ਕੁਛ ਤਾਂ ਮੈਂ ਮੰਗਦਾ ਨਹੀਂ, ਤੇ ਢਾਈ ਤਿੰਨ ਸੌ ਬੰਦਾ ਬਰਾਤ ਦਾ ਹੋਊਗਾ ਮੇਰੀ ਦਾ। ਬਾਹਲਾ ਕੁਛ ਤਾਂ ਮੰਗਦਾ ਮੈਂ, ਇੱਕ ਬੰਬੂ ਕੱਟ ਉਹ ਲੈਣਾ ਗਾ ਜਿਹੜਾ ਪੜਾਕੇ ਜੇ ਮਾਰਦਾ ਹੁੰਦਾ ਗਾ। ਤੇ ਜਾਣੀ ਗੱਲ ਇਹ ਆ ਵੀ ਜੇ ਤਾਂ ਉਹ ਕੁੜੀ ਤੁਹਾਡੀ ਹੋਈ ਸੋਹਣੀ ਫਿਰ ਤਾਂ ਲੈ ਜੂ, ਤੇ ਜੇ ਕਾਲੀ ਹੋਈ ਤਾਂ ਰਾਹ ਛੱਡ ਜੂ। ਜੇ ਤੁਹਾਡੀ ਭਤੀਜੀ ਸੋਹਣੀ ਆ ਉਹ- ਉਹ- ਉਹਨੂੰ ਤੋਰ ਦੇ ਮੇਰੇ ਨਾਲ, ਜੇ ਤੁਹਾਡੇ ਚਾਚੇ ਤਾਏ ਦੀ ਕੁੜੀ ਆ ਉਹ ਤੋਰ ਦੇ ਮੇਰੇ ਨਾਲ। ਤੇ ਗੱਲ ਇਹ ਆ ਵੀ ਮੈਨੂੰ ਦੁਖੀ ਕਾਹਤੋਂ ਕਰਦੇ ਹੋ ਭਾਈ? ਤੁਹਾਨੂੰ ਹੱਥ ਬੰਨ੍ਹ ਕੇ ਕਈ ਵਾਰੀ ਕਿਹਾ, ਰਾਤ ਦਿਨੇ ਤਾਂ ਤੁਸੀਂ ਚਿੱਟਾ ਖਾ ਕੇ ਉੱਥੇ ਬੈਠੇ ਰਹਿੰਦੇ ਵਿਹਲੇ, ਤੇ ਰਾਤ ਨੂੰ ਕਰਦੇ ਚੋਰੀਆਂ। ਮੇਰੇ ਖੁਦ ਆਪਦੇ ਘਰੇ ਚੋਰੀ ਹੋ ਗਈ ਸੀ, ਕਈ ਸਾਲ ਦੀ ਗੱਲ ਹੈ ਜੀ। ਉਹਨਾਂ ਦੇ ਘਰ ਉਹਨਾਂ ਨਾਲ ਲਿੰਕ ਸੀਗਾ ਬ- ਮੋਹਤਬਰ ਬੰਦਿਆਂ ਨਾਲ। ਜੇ ਮੈਂ ਕਿਹਾ ਉਹਦਾ ਨਾਂ ਲੈ ਤਾਂ ਮੈਂ ਉਹ ਮੋਹਤਬਰ ਬੰਦੇ ਥਾਣੇ ਦੇ ਘੰਟਾ ਨਹੀਂ ਰਹਿਣ ਦੇਣੇ, ਉਹਨੂੰ ਛੁਡਾ ਲੈਣਗੇ। ਹਰ ਕੇ ਨਾਂ ਤਾਂ ਮੈਂ ਤੇਰੇ ਨੂੰ ਰਪਟ ਮੈਂ ਲਿਖਾਤੀ ਸੀ। ਗੈਸ ਸਿਲੰਡਰ ਲੈ ਗਏ, ਰੁਪਈਏ ਕੱਢ ਕੇ ਲੈ ਗਏ, ਤੇ ਸਾਰਾ ਕੁਝ ਚੱਕ ਕੇ ਲੈ ਗਏ, ਲੀੜਾ ਕੱਪੜਾ ਕੱਢ ਕੇ ਲੈ ਗਏ। ਤੇ ਦਿਨੇ ਦਾ ਕਰਦੇ ਨੇ ਨਸ਼ੇ, ਕਿਤੇ ਕੌਲੀ ਨਹੀਂ ਛੱਡਦੇ, ਬਾਟੀ ਨਹੀਂ ਛੱਡਦੇ। ਇੱਕ ਮੇਰਾ ਜਿਉਣਾ ਤੋਂ ਕੀਤਾ ਪਿਆ ਭਾਈ, ਇੱਕ ਤਾਂ ਮੈਂ ਸਾਰਾ ਦਿਨ ਰੋਂਦਿਆਂ ਵਾਂਗੂ ਰਹਿਣਾ ਗਾ ਜੇ ਘਰੇ ਆਤਮਾ ਦੁਖੀ ਹੈ।
ਮੈਂ ਬਹੁਤ ਵਾਰੀ ਇਹਨੂੰ ਸਮਝਾਇਆ, ਉਹ ਭਾਈ ਮੇਰੇ ਹੱਥ ਬੰਨ੍ਹ ਕੇ ਬੇਨਤੀ, ਮੇਰੇ ਨਾਮ ਮਜ਼ਾਕ ਉਡਾਓ। ਜਦੋਂ ਫਿਰ ਇਹਨੂੰ ਮੈਂ ਕਹਾਂ ਵੀ ਤੁਹਾਡੀ ਕੁੜੀ ਨਾਲ ਮੈਂ ਵਿਆਹ ਕਰਾ ਲਾਂ, ਢਾਈ ਤਿੰਨ ਸੌ ਬੰਦਾ ਬਰਾਤ ਦਾ ਹੈ, ਵੀ ਠੰਡੇ ਠੁੰਡੇ ਮੰਗਾਓ ਭਾਈ। ਤੇ ਜਾਣੀ ਗੱਲ ਆ ਵੀ ਬੰਬੂ ਕਾਟ ਮੈਂ ਉਹ ਲਾਊਂ ਜਿਹੜਾ ਪੜਾਕੇ ਜੇ ਮਾਰ, ਦੂਜਾ ਤਾਂ ਮੈਂ ਲਾਣਾ ਉਹਦਾ ਮੇਰੇ ਕੋਲ ਹੈਗਾ। ਮੈਂ ਜਗਾੜੂ ਰੇਟ ਦੇ ਕੰਮ ਕਰਦਾ, ਸਮਾਜ ਸੇਵੀ ਬੰਦਾ, ਮੈਂ ਦਸਵੰਧ ਕੱਢਦਾ ਆਪਦਾ। ਜਿਹੜੇ ਬੰਦਾ ਮੈਂ ਹਾਂ ਭਾਈ, ਜਿਹੜੇ ਹੱਥ ਬੰਨ੍ਹ ਕੇ ਬੇਨਤੀ ਵੀ ਮੇਰਾ ਨਾਮ ਮਜ਼ਾਕ ਉਡਾਉਣਾ। ਕੋਈ ਕੁੱਤਾ ਸੁੱਤਾ ਪਿਆ ਸੀਗਾ ਅ, ਪਿੱਪਲ ਥੱਲੇ, ਉਹਦੇ ਪਿੱਪਲ ਦਾ ਸੁੱਕਾ ਪੱਤਾ ਉਹਦੇ ਮੂੰਹ ਤੇ ਵੱਜਿਆ, ਉਹ ਉੱਠ ਕੇ ਭੌਂਕਣ ਲੱਗ ਪਈ ਕਿਸੇ ਨੇ ਡਾਲਾ ਮਾਰਿਆ। ਉਹਨੂੰ ਕੁੱਤੇ ਨੂੰ ਭੌਂਕਦੇ ਦੇਖ ਕੇ ਦੂਜੇ ਭੌਂਕਣ ਲੱਗ ਗਏ। ਉਹ ਦੂਜੇ ਕੁੱਤੇ ਨੂੰ ਕੁੱਤਾ ਭੌਂਕਦਾ ਜਿਹੜਾ ਪਿੱਪਲ ਥੱਲੇ ਪਿਆ ਸੀ, ਕਹਿੰਦਾ ਵੀ ਤੁਸੀਂ ਕਿਉਂ ਭੌਂਕੇ ਭਾਈ? ਕਹਿੰਦਾ ਤੂੰ ਕਿਉਂ ਭੌਂਕਿਆ? ਉਹ ਕਹਿੰਦੇ ਕਹਿੰਦਾ ਮੈਨੂੰ ਆਇਆ ਖਤਰਾ ਹੋ ਗਿਆ ਵੀ ਕਿਸੇ ਨੇ ਮੇਰਾ ਡਲਾ ਮਾਰਿਆ। ਕਹਿੰਦਾ ਸਾਨੂੰ ਗੱਲ ਕੋਲ ਦਾ ਨਹੀਂ ਪਤਾ, ਤੈਨੂੰ ਭੌਂਕਦੇ ਹੁੰਦੇ ਕਿ ਅਸੀਂ ਭੌਂਕਣ ਲੱਗ ਗਏ। ਮੈਂ ਫਿਰ ਇਹਨੂੰ ਇਹ ਗੱਲ ਕਹਿਤੀ ਵੀ ਜੇ ਤਾਂ ਤੁਸੀਂ ਗੁੰਡੇ ਖਵਾਉਂਦੇ ਹੋ, ਭੱਜਿਆ ਨਾ ਕਰੋ ਮੋਟਰਸਾਈਕਲ ਤੇ, ਖੜ ਕੇ ਮੇਰੇ ਮੂਹਰੇ ਮੇਰਾ ਮਜ਼ਾਕ ਉਡਾਓ। ਫਿਰ ਕਹਿੰਦੇ ਦਿਲਬਰ ਕੀ ਇਹ ਦਿਲਦਾਰ ਹੈ ਤੇ ਦੁਸ਼ਮਣ ਕੀ ਤਲਵਾਰ ਹੈ, ਮੈਦਾਨ ਮੇਂ ਹਮ ਡਟ ਜਾਏ, ਮੁਸ਼ਕਿਲ ਹੈ ਜੇ ਪਿੱਛੇ ਹਟ ਜਾਏ। ਜਿਹੜਾ ਆਪਦੇ ਆਪ ਨੂੰ ਗੁੰਡਾ ਖਵਾਉਂਦਾ ਉਹ ਮੇਰੇ ਸਾਹਮਣੇ ਆ ਕੇ ਛੇੜਖਾਨੀ ਕਰੇ। ਤੇ ਇੱਕੇ ਵਾਰੀ ਜੰਮਿਆ ਤੇ ਇੱਕ ਵਾਰੀ ਮਰਨਾ ਹੈ, ਤੇ ਕੋਈ ਆਪਾਂ ਨੂੰ ਚਿੰਤਾ ਨਹੀਂ। ਜੀ ਮਰਨੇ ਕੀ ਚਿੰਤਾ ਨਹੀਂ, ਜੀਵਨ ਕਹੀਂ ਨਹੀਂ ਆਸ। ਠੀਕ ਹੈ, ਇਸ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸੋ ਇਸ ਕਰਕੇ ਬੇਨਤੀ ਹੈ ਭਾਈ, ਇਹ ਮੇਰਾ ਮਜ਼ਾਕ ਉਡਾਉਣੋਂ ਹਟ ਜਾਣ। ਜਿਹਨਾਂ ਨੂੰ ਕੁੜੀਆਂ ਦੀ ਗਾਲਾਂ ਦੇ ਕੋਈ ਵਹਿਮ ਨਹੀਂ ਹੈ, ਤਾਂ ਫਿਰ ਮੈਂ ਮੈਂ ਗਾਲਾਂ ਕੱਢੀ ਵੀ ਭਾਈ ਤੁਹਾਡੀ ਕੁੜੀ ਵਿਆਹੁਣਾ ਕਿ ਸਿਰੇ ਮੇਰੇ ਕੋਲ ਹੈਗਾ ਚਾਰ ਪੰਜ ਸੌ ਦੇ ਸਿਰੇ ਮੈਂ ਲੈ ਲਏ। ਤੇ ਆਹ ਕਰਕੇ ਬੇਨਤੀ ਮੇਰਾ ਹਟ ਜਾਣ ਭਾਈ। ਜੇ ਕੋਈ ਕਾ ਸ਼ੇਅਰ ਕਰਦਾ ਵੀ ਹਟ ਜਾਓ ਭਾਈ, ਬਜ਼ੁਰਗ ਦਾ ਸਤਿਕਾਰ ਕਰੋ। ਤੇ ਅਸੀਂ ਸਕੂਲਾਂ 'ਚ ਪੜ੍ਹਦੇ ਹੁੰਦੇ, ਸਾਡੇ ਮਾਸਟਰ ਕਹਿੰਦੇ ਹੁੰਦੇ ਸੀ ਵੀ ਭਾਈ ਬ- ਬਜ਼ੁਰਗਾਂ ਦਾ ਸਤਿਕਾਰ ਕਰੋ, ਨਾ ਕਿ ਉਹਦੇ ਉਹਨਾਂ ਦਾ ਮਜ਼ਾਕ ਨਾ ਉਡਾਓ। ਮੈਂ ਤਾਂ ਕਿਸੇ ਧਰਮ ਨਾਲ ਜੁੜਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।